ਸੜਕਾਂ ਤੇ ਧੜੱਲੇ ਦੇ ਨਾਲ ਚੱਲ ਰਹੀਆਂ ਐਂਬੂਲੈਂਸਾਂ ਦੇ ਵੀ ਕੱਟੇ ਗਏ ਚਲਾਨ, ਜਿਸ ਤੋਂ ਬਾਅਦ ਹੁਣ ਐਂਬੂਲੈਂਸ ਵਾਲੇ ਹੋ ਗਏ ਨੇ ਸਰਗਰਮ। ਦੱਸ ਦਈਏ ਕਿ ਟ੍ਰੈਫਿਕ ਪੁਲਿਸ ਬਠਿੰਡਾ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਬਠਿੰਡਾ ਦੇ ਵਿੱਚ ਚੱਲ ਰਹੀਆਂ ਪ੍ਰਾਈਵੇਟ ਐਂਬੂਲੈਂਸਾਂ ਦੇ ਚਲਾਨ ਕੱਟੇ ਗਏ ਨੇ, ਜੋ ਕਿ ਟ੍ਰੈਫਿਕ ਰੂਲ ਦੀਆਂ ਧੱਜੀਆਂ ਉਡਾ ਰਹੇ ਸੀ, ਜਿਸ ਦੀ ਜਾਣਕਾਰੀ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਨੇ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਐਂਬੂਲੈਂਸ ਦੇ ਚਲਾਨ ਕੱਟੇ ਗਏ ਨੇ ਜਿਨ੍ਹਾਂ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਤੇ ਨਾਲ ਹੀ ਐਂਬੂਲੈਂਸਾਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ ਕਿ ਜੇਕਰ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਰੂਲ ਦੀ ਪਾਲਣਾ ਨਾ ਕੀਤੀ ਤਾਂ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਵੇਗੀ।
ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਸੀਗੇ, ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਤਾਂ ਸਰ ਐਂਬੂਲੈਂਸ ਦੇ ਗੱਡੀਆਂ ਦੇ ਕਾਗਜ਼ ਚੈੱਕ ਕਰਨ ਆਏ ਹਾਂ ਤੇ ਸਾਰੀਆਂ ਦੇ, ਜਿਨ੍ਹਾਂ ਦੇ ਕੋਈ ਵੀ ਐਂਬੂਲੈਂਸ ਪਾਸ ਨਹੀਂ, ਜਿਨ੍ਹਾਂ ਦਾ ਕੋਈ ਲਾਇਸੈਂਸ ਨਹੀਂ ਗਾ, ਆਰਸੀ ਨਹੀਂ, ਤੇ ਉਹਨਾਂ ਦੇ ਚਲਾਨ ਕੱਟਿਆ। ਜਿਹਨਾਂ ਸਹੀ ਹੈ ਉਹਨਾਂ ਨੂੰ ਬਿਲਕੁਲ ਛੱਡ ਦਿੱਤਾ।
ਅੱਛਾ, ਦੇਖਿਆ ਗਿਆ ਕਈ ਐਂਬੂਲੈਂਸਾਂ ਤੇ ਕਾਲੀਆਂ ਫਿਲਮਾਂ ਵਗੈਰਾ ਵੀ ਲੱਗੀਆਂ ਜਾਂ ਬਿਨਾਂ ਮਤਲਬ ਤੋਂ ਹੂਟਰ ਵੀ ਮਾਰਦੇ ਨੇ।
ਹਾਂ, ਇਹਨਾਂ ਨੂੰ ਵਾਰਨਿੰਗ ਦੇਤੀ ਵੀ ਜੇ ਸ਼ਹਿਰ 'ਚ ਬਿਨਾਂ ਤੁਸੀਂ ਉਸ ਤੋਂ ਹੂਟਰ ਮਾਰੋਗੇ ਤਾਂ ਅਸੀਂ ਤੁਹਾਡੀ ਗੱਡੀ ਉੱਥੇ ਬੰਦ ਵੀ ਕਰਾਂਗੇ। ਵੀ ਜੇ ਤੁਹਾਡੇ ਕੋਲ ਮਰੀਜ਼ ਆ, ਤੁਹਾਨੂੰ ਬਿਲਕੁਲ ਹੂਟਰ ਮਾਰੋ, ਬਿਨਾਂ ਮਰੀਜ਼ ਤੋਂ ਬਿਨਾਂ ਖਾਲੀ ਗੱਡੀ ਜਾਂਦੀ ਕੋਈ ਵੀ ਹੂਟਰ ਨਹੀਂ ਮਾਰੋ।
ਅੱਛਾ, ਕਿੰਨੇ ਕੁ ਚਲਾਨ ਅੱਜ ਕੀਤੇ ਗਏ ਨੇ ਤੁਹਾਡੇ ਵੱਲੋਂ?
ਆਈਡੀਆ ਚਲਾਨ 10 ਹੈਗੇ, 10 ਆਈਡੀਆ 8-10 ਚਲਾਨ ਮੈਂ ਤੁਹਾਨੂੰ ਕਲੀਅਰ ਦੱਸ ਦੇਣਾ ਪਤਾ ਕਰਕੇ ਮੈਂ।
ਅੱਛਾ, ਚੱਲ ਰਹੀ ਹੈ ਕਾਰਵਾਈ ਹਜੇ ਫਿਲਹਾਲ?
ਹਾਂ, ਹਾਲੇ ਕਾਰਵਾਈ ਚੱਲਦੀ ਰਹੂਗੀ ਐਂਬੂਲੈਂਸ ਦੇ।
ਕੀ ਕਹਿਣਾ ਚਾਹੋਗੇ, ਕਾਗਜ਼ ਪੱਤਰ ਵੀ ਪੂਰੇ ਨਹੀਂ ਹੈਗੇ, ਹੈ ਨਾ?
ਨਹੀਂ, ਇਹਨਾਂ ਨੂੰ ਇਹੀ ਬੇਨਤੀ ਕਰੀਏ, ਸਾਰਿਆਂ ਨੂੰ ਸਮਝਾਇਆ ਵੀ ਕਾਗਜ਼ ਪੱਤਰ ਸਾਰੇ ਪੂਰੇ ਕਰੋ ਤੇ ਉਸ ਤੋਂ ਬਿਨਾਂ ਕਾਗਜ਼ ਪੱਤਰ ਤੋਂ ਗੱਡੀ ਨਾ ਚਲਾਓ ਕੋਈ ਵੀ।
ਅੱਛਾ, ਕਿਸ ਕਿਸ ਤਰ੍ਹਾਂ ਦੀਆਂ ਕਮੀਆਂ ਪਾਈਆਂ ਗਈਆਂ ਨੇ, ਤੁਸੀਂ ਚੈੱਕ ਕੀਤਾ?
ਇਹਨਾਂ ਦੇ ਕਿਸੇ ਦੇ ਪ੍ਰਦੂਸ਼ਣ ਹੈ ਨਹੀਂ, ਕਿਸੇ ਦਾ ਡਰਾਈਵਿੰਗ ਲਾਇਸੈਂਸ ਹੈ ਨਹੀਂ, ਤਾਂ ਕਿਸੇ ਦੇ ਗੱਡੀਆਂ ਪਾਸ ਹੀ ਹੈ ਨਹੀਂ, ਐਂਬੂਲੈਂਸ ਪਾਸ ਹੀ ਹੈ ਨਹੀਂ।
ਅੱਛਾ। ਹਾਂ।
ਤੇ ਉਸ ਕਰਕੇ ਇਹਨਾਂ ਨੂੰ ਅੱਜ ਇੱਕ ਦਿਨ ਚਲਾਨ ਕੱਟ ਤੇ ਅਸੀਂ ਵਾਰਨਿੰਗ ਵੀ ਦੱਸਤੀ ਵੀ ਗਾਂਹ ਨੂੰ ਅਸੀਂ ਫੇਰ ਆਵਾਂਗੇ, ਅਸੀਂ ਫੇਰ ਚੈੱਕ ਕਰਾਂਗੇ ਤਾਂ ਅਸੀਂ ਇਹ ਗੱਡੀਆਂ ਦੇ ਦੁਬਾਰੇ ਤੁਹਾਡੇ ਤੇ ਕਾਰਵਾਈ ਕਰਾਂਗੇ।
ਲੱਗਦਾ ਹੈ ਅਚਾਨਕ ਚੈਕਿੰਗ ਕੀਤੀ ਗਈ ਹੈ, ਇਸ ਤਰ੍ਹਾਂ ਕਾਫੀ ਜਿਹੜਾ ਸੁਧਾਰ ਦੇਖਣ ਨੂੰ ਮਿਲੇਗਾ ਇਸ 'ਚ।
ਹਾਂ, ਬਿਲਕੁਲ ਸੁਧਾਰ ਹੋਊਗਾ ਜੀ, ਜੇ ਇਹਨਾਂ ਨੂੰ ਨਾ ਕਰਨਗੇ ਤਾਂ ਆਪਾਂ ਚਲਾਨ ਕੱਟੀ ਜਾਵਾਂਗੇ।
ਦੱਸ ਦਈਏ ਕਿ ਐਂਬੂਲੈਂਸ ਜਿਨ੍ਹਾਂ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤੇ ਕਾਗਜ਼ ਪੱਤਰ ਵੀ ਪੂਰੇ ਨਹੀਂ, ਤਾਂ ਉਹਨਾਂ ਦੇ ਖਿਲਾਫ ਪ੍ਰਸ਼ਾਸਨ ਸਰਗਰਮ ਨਜ਼ਰ ਆ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।